ਸਤਿਕਾਰਯੋਗ, ਬਹੁਤ ਸਤਿਕਾਰਯੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਭਾਗ ਸਿੰਘ ਮਹਾਰਾਜ ਜੀ, ਉਹਨਾਂ ਦੇ ਵਰੋਸਾਏ ਹੋਏ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਦੇ ਅੱਜ ਸਤਾਰੀਏ ਸਮਾਗਮ ਤੇ ਇਕੱਤਰ ਹੋਏ ਖੜ ਦਰਸ਼ਨ ਸਾਧੂ ਸਮਾਜ ਨਿਰਮਲ ਭੇਖ ਦੇ ਸ਼੍ਰੀ ਮਹੰਤ ਸਾਹਿਬ ਮਹੰਤ ਰੇਸ਼ਮ ਸਿੰਘ ਜੀ, ਸ਼੍ਰੀ ਪੰਚਾਇਤੀ ਅਖਾੜਾ ਨਿਰਮਲਾ ਕਣਖਲ ਹਰਿਦੁਆਰ ਤਥਾ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਗੁਰੂ ਰੂਪ ਸਾਧ ਸੰਗਤ ਜੀ, ਗੁਰਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀਆ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਐਸੇ ਜਨ ਬਿਰਲੇ ਸੰਸਾਰਾ। ਬਹੁਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਪੰਜ ਭੌਤਿਕ ਸਰੀਰ ਨੂੰ ਲੈ ਕਰਕੇ ਇਸ ਮਾਤ ਲੋਕ ਸੰਸਾਰ ਤੇ ਆਏ ਸਨ, ਪਰ ਆਪਣਾ ਸਾਰਾ ਜੀਵਨ ਸਾਧ ਸੰਗਤ ਜੀ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕੇ ਬਤੀਤ ਕੀਤਾ। ਸਾਰਾ ਜੀਵਨ ਗੁਰੂ ਦੀ ਸੇਵਾ ਵਿੱਚ ਹਾਜ਼ਰ ਰਹਿ ਕੇ ਬਤੀਤ ਕੀਤਾ। ਛਿਆਨਵੇਂ ਸਾਲ ਦੀ ਉਮਰ ਭੋਗ ਕਰਕੇ ਸਾਧ ਸੰਗਤ ਜੀ ਸਰੀਰ ਕਰਕੇ ਸਾਡੇ ਵਿੱਚੋਂ ਚਲੇ ਗਏ। ਰੱਬ ਦੇ ਪਿਆਰੇ ਮਹਾਂਪੁਰਖ ਕਿਤੇ ਜਾਂਦੇ ਨਹੀਂ ਹੁੰਦੇ, ਇਹ ਗੱਲ ਸਾਰੇ ਜਾਣੇ ਧਿਆਨ ਵਿੱਚ ਰੱਖਿਓ। ਸਾਧ ਸੰਗਤ ਜੀ, ਦੁਨੀਆ ਨੂੰ ਤਾਰਨ ਵਾਸਤੇ ਸੰਤ ਆਉਂਦੇ ਨੇ। ਅਸੀਂ ਸੰਸਾਰੀ ਜੀਵ ਕਰਮਾਂ ਦੇ ਬੱਧੇ ਆਉਣੇ ਆ, ਸਾਡੇ ਕਰਮ ਲਿਖੇ ਹੁੰਦੇ ਆ, ਅਸੀਂ ਕਰਮਾਂ ਦੇ ਬੱਧੇ ਆਉਣੇ ਆ। ਪਰ ਰੱਬ ਦੇ ਸੰਤ ਗੁਰਮੁਖ ਪਿਆਰਿਓ ਖੁਦਾ ਵੱਲੋਂ ਆਪ ਭੇਜੇ ਜਾਂਦੇ ਨੇ। ਇਸ ਗੱਲ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮੋਹਰ ਲਾਉਂਦੇ ਕਹਿੰਦੇ ਨੇ, ਮਹਾਰਾਜ ਕਹਿੰਦੇ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਹਰੀ ਦੇ ਨਾਮ ਜਪਣ ਵਾਲਾ ਸੰਤ ਹਰੀ ਦਾ ਹੀ ਰੂਪ ਹੋ ਜਾਂਦਾ ਹੈ। ਤੇ ਐਸੇ ਮਹਾਂਪੁਰਖਾਂ ਨੂੰ ਜਿੱਥੇ ਗੁਰਬਾਣੀ ਵਡਿਆਈ ਦਿੰਦੀ ਏ, ਉੱਥੇ ਗੁਰਮੁਖ ਪਿਆਰਿਓ ਅਸੀਂ ਆਪਣਾ ਪ੍ਰੈਕਟੀਕਲ ਕਰਕੇ ਵੀ ਦੇਖੀਏ ਕਿ ਸੰਤ ਜਨਾਂ ਨੇ, ਮਹਾਂਪੁਰਖਾਂ ਨੇ ਕਿੰਨੀ ਨਾਮ ਦੀ ਕਮਾਈ ਕੀਤੀ ਏ। ਅੱਜ ਇਹ ਠਾਠਾਂ ਮਾਰਦਾ ਇਕੱਠ, ਭਾਵੇਂ ਮਹਾਂਪੁਰਖਾਂ ਦਾ ਅੰਤਮ ਸੰਸਕਾਰ ਹੋਵੇ, ਭਾਵੇਂ ਗੁਰਮੁਖ ਪਿਆਰਿਓ ਹਰਿਦੁਆਰ ਸਾਹਿਬ ਫੁੱਲਾਂ ਨੂੰ ਜਦੋਂ ਅਸੀਂ ਅਸਥੀਆਂ ਲੈ ਕੇ ਗਏ ਹੋਈ ਉਦੋਂ ਦਾ ਇਕੱਠ ਹੋਵੇ, ਤੇ ਭਾਵੇਂ ਅੱਜ ਸਾਧ ਸੰਗਤ ਜੀ ਆਹ ਇਕੱਠ ਹੋਵੇ, ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀਆਂ ਨੇ ਜਿਹੜਾ ਸ਼ਬਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਆਉਂਦਾ ਹੈ, ਕਿ ਕਿਨਹੀ ਬਣਜਿਆ ਕਣਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਅੱਜ ਇਹ ਗਵਾਹੀ ਭਰਦਾ ਹੈ ਕਿ ਦੁਨੀਆ ਦੇ ਲੋਕ ਮਾਇਆ ਦਾ ਵਪਾਰ ਕਰਦੇ ਨੇ। ਸਾਧ ਸੰਗਤ ਜੀ, ਕੋਈ ਵੱਡਾ ਵਪਾਰੀ ਬਣ ਜਾਂਦਾ ਹੈ, ਕੋਈ ਘਾਟੇ ਵਿੱਚ ਚਲਿਆ ਜਾਂਦਾ ਹੈ, ਪਰ ਮਹਾਂਪੁਰਖ ਸੰਤ ਬਾਬਾ ਬਲਵੀਰ ਸਿੰਘ ਹੋਰਾਂ ਨੇ ਨਾਮ ਦਾ ਵਪਾਰ ਕੀਤਾ ਤੇ ਨਾਮ ਦਾ ਵਪਾਰ ਕਰਕੇ ਇਤਨਾ ਸਫਲ ਹੋਏ। ਸਾਧ ਸੰਗਤ ਜੀ, ਇੱਕ ਨਹੀਂ, ਦੋ ਨਹੀਂ, ਬੇਅੰਤ ਗਊਸ਼ਾਲਾਵਾਂ ਦੀਆਂ ਸੇਵਾਵਾਂ ਕਰਾਈਆਂ, ਡੇਰਿਆਂ ਦੀਆਂ ਸੇਵਾਵਾਂ ਕਰਾਈਆਂ, ਲੰਗਰਾਂ ਦੀਆਂ ਸੇਵਾਵਾਂ ਕਰਾਈਆਂ ਤੇ ਸਾਧ ਸੰਗਤ ਜੀ ਨਿਰਮਲ ਭੇਖ ਵਿੱਚ ਐਸਾ ਬੂਟਾ ਲਾ ਕੇ ਗਏ ਸੰਤ ਕਮਲਜੀਤ ਸਿੰਘ ਹੋਰਾਂ ਦਾ, ਜਿਹੜੇ ਸਾਧ ਸੰਗਤ ਜੀ ਵਿੱਦਿਆ ਦੇ ਧਨੀ ਨੇ ਤੇ ਗੁਰਮੁਖ ਪਿਆਰਿਓ ਭੇਖ ਵਿੱਚ ਆਣ ਬਾਣ ਸ਼ਾਨ ਲੈ ਕੇ ਅੱਜ ਕੱਲ ਵਿਚਰ ਰਹੇ ਨੇ। ਇਹ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਦਾ ਲਾਇਆ ਬੂਟਾ ਸਦਾ ਬਲਦਾ ਫੁੱਲਦਾ ਰਹੇਗਾ। ਤੇ ਗੁਰਮੁਖ ਪਿਆਰਿਓ, ਸਾਧ ਸੰਗਤ ਜੀ, ਅਸੀਂ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਨੂੰ ਸਦਾ ਯਾਦ ਕਰਦੇ ਰਵਾਂਗੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਐਸੇ ਮਹਾਂਪੁਰਖਾਂ ਦਾ ਸੰਸਾਰ ਤੇ ਆਉਣਾ ਪ੍ਰਵਾਨ ਮੰਨਿਆ ਜਾਂਦਾ ਏ। ਦੁਨੀਆ ਦੇ ਲੋਕ, ਸਾਧ ਸੰਗਤ ਜੀ, ਆਪਾਂ ਗੁਰਬਾਣੀ ਪੜ੍ਹਦੇ ਆਂ, ਜੀਵ ਜੀਵ ਮੂਏ ਮੂਏ ਜੀਵੇ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕੇਤੇ ਗੁਰ ਚੇਲੇ ਹੁਏ। ਕਿਤੇ ਪਾਤਸ਼ਾਹ ਕਹਿੰਦੇ ਨੇ, ਸਭਨਾ ਮਰਨਾ ਆਇਆ ਵੇਛੋੜਾ ਸਭਨਾ, ਪੁੱਛੋ ਜਾਏ ਸਿਆਣਿਆਂ ਆਗੇ ਮਿਲਨ ਕਿਨਾਹਾ। ਪਰ ਐਸੇ ਮਹਾਂਪੁਰਖਾਂ ਬਾਬਤ ਸਤਿਗੁਰੂ ਸਾਧ ਸੰਗਤ ਜੀ ਗੁਰਬਾਣੀ ਵਿੱਚ ਸਤਿਕਾਰ ਦੇ ਕੇ ਕਹਿੰਦੇ ਨੇ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਬਰ ਢੁਲਾਵਾ, ਚਰਨ ਧੂਰ ਮੁਖ ਲਾਈ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀਏ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਤੇ ਕਿਤੇ ਕਬੀਰ ਸਾਹਿਬ ਨੇ ਵੀ ਇਹ ਗੱਲ ਮਹਾਂਪੁਰਖਾਂ ਦੇ ਰਾਜ ਦੀ ਦੱਸੀ ਏ। ਕਹਿਣ ਲੱਗੇ, ਕਬੀਰ ਭਲੀ ਮਧੂਕਰੀ ਨਾਨਾ ਬਿਧ ਕੋ ਨਾਜ, ਦਾਵਾ ਕਾਹੂ ਸਿਉ ਨਹੀਂ, ਵੱਡਾ ਦੇਸ਼ ਵੱਡ ਰਾਜ। ਤੋ ਅੱਜ ਗੁਰਮੁਖ ਪਿਆਰਿਓ, ਉਹਨਾਂ ਮਹਾਂਪੁਰਖਾਂ ਦੀਆਂ ਕਮਾਈਆਂ ਨੂੰ ਸਿਜਦੇ ਹੋ ਰਹੇ ਨੇ। ਸੰਤ ਬਾਬਾ ਭਾਗ ਸਿੰਘ ਜੀ ਦੇ ਚਰਨਾਂ ਵਿੱਚ ਰਹਿ ਕੇ ਜਿਹੜਾ ਉਹਨਾਂ ਆਨੰਦ ਮਾਣਿਆ, ਜਿਹੜਾ ਸਾਧ ਸੰਗਤ ਜੀ ਅਸ਼ੀਰਵਾਦ ਲਿਆ, ਅੱਜ ਉਹ ਸਾਧ ਸੰਗਤ ਜੀ ਦੇਖਣ ਨੂੰ ਪ੍ਰਤੱਖ ਦਿਖ ਰਿਹਾ ਹੈ। ਸੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਮਹਾਂਪੁਰਖਾਂ ਦੇ ਚਲਾਏ ਹੋਏ ਰਸਤੇ ਤੇ ਚੱਲੀਏ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਤਿਆਗ ਦੀ ਮੂਰਤ ਹੋ ਕੇ ਗੁਰਮੁਖ ਪਿਆਰੋ ਸਮਾਜ ਦਾ ਭਲਾ ਕਰਦਿਆਂ ਆਪਣਾ ਜੀਵਨ ਬਤੀਤ ਕੀਤਾ। ਤੋ ਅੱਜ ਸ਼੍ਰੀ ਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਦੀ ਯਾਦ ਵਿੱਚ ਠਾਠਾ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਉਹਨਾਂ ਦੇ ਪੱਲੇ ਨਾਮ ਦਾ ਧਨ ਸੀ, ਉਹਨਾਂ ਦੇ ਪੱਲੇ ਗੁਰੂ ਦੀ ਵਡਿਆਈ ਦਾ ਧਨ ਸੀ, ਜਿਹਦੇ ਕਰਕੇ ਅੱਜ ਲੱਖਾਂ ਲੋਕ ਨਤਮਸਤਕ ਹੋ ਰਹੇ ਨੇ। ਮੈਂ ਸਵੇਰੇ ਦੇਖ ਰਿਹਾ ਸਾਂ ਕਿ ਫੋਰਨ ਦੀ ਧਰਤੀ ਤੇ, ਕੈਨੇਡਾ ਦੀ ਧਰਤੀ ਤੇ ਵੀ ਮਹਾਂਪੁਰਖਾਂ ਦੀ ਯਾਦ ਵਿੱਚ ਸਮਾਗਮ ਹੋ ਰਹੇ ਨੇ। ਇਹ ਸਾਧ ਸੰਗਤ ਜੀ ਸਾਰੀ ਨਾਮ ਦੀ ਵਡਿਆਈ ਹੈ। ਸੋ ਆਓ ਸਤਿਗੁਰੂ ਦੇ ਚਰਨਾਂ ਵਿੱਚ ਸਾਡੀ ਇਹੀ ਅਰਦਾਸ ਹੈ ਕਿ ਅਸੀਂ ਐਸੇ ਮਹਾਂਪੁਰਖਾਂ ਦੇ ਚਲਾਏ ਹੋਏ ਮਾਰਗ ਤੇ ਚੱਲ ਸਕੀਏ ਤੇ ਆਪਣੇ ਜੀਵਨ ਕਾਲ ਵਿੱਚ ਬਦਲਾਅ ਲੈ ਕੇ ਆਈਏ, ਨਾਮ ਜਪੀਏ, ਸੇਵਾ ਸਿਮਰਨ ਕਰੀਏ, ਉਹਨਾਂ ਮਹਾਂਪੁਰਖਾਂ ਦੀਆਂ ਯਾਦਾਂ ਸਦਾ ਹਿਰਦੇ ਵਿੱਚ ਵਸਾ ਕੇ ਰੱਖੀਏ। ਐਸੇ ਮਹਾਂਪੁਰਖ ਕਿਤੇ ਜਾਇਆ ਨਹੀਂ ਕਰਦੇ। ਤੋ ਇੱਕ ਪੰਕਤੀ ਸਾਰੇ ਜਾਣੇ ਬੋਲਿਓ, ਬਸ ਫਿਰ ਸਮਾਪਤੀ ਹੈ। ਉਹ ਜਿਉਂਦੇ ਹੀ ਦਿਸਦੇ ਨੇ, ਜਪਿਆ ਜਿੰਨਾ ਨਾਮ ਹਰੀ ਦਾ। ਜਿਉਂਦੇ ਹੀ ਦਿਸਦੇ ਨੇ, ਜਪਿਆ ਜਿੰਨਾ ਨਾਮ ਹਰੀ ਦਾ। ਦਿਸਦੇ ਨੇ, ਜਪਿਆ ਜਿੰਨਾ, ਜਿਉਂਦੇ ਹੀ ਦਿਸਦੇ, ਜਪਿਆ ਜਿੰਨਾ। ਆਓ ਮਹਾਂਪੁਰਖਾਂ ਨੂੰ ਆਪਣੀ ਸ਼ਰਧਾਂਜਲੀ ਪੁਸ਼ਪਾਂਜਲੀ ਭੇਟ ਕਰੀਏ ਤੇ ਉੱਥੇ ਹੀ ਸਾਧ ਸੰਗਤ ਜੀ ਮਹਾਂਪੁਰਖ ਸੰਤ ਬਾਬਾ ਕਮਲਜੀਤ ਸਿੰਘ ਜੀ ਨਾਲ ਪੂਰਨ ਸਾਥ ਦਈਏ। ਸ੍ਰੀ ਪੰਚਾਇਤੀ ਅਖਾੜਾ ਨਿਰਮਲਾ ਕਣਖਲ ਹਰਿਦੁਆਰ ਸਾਹਿਬ ਦੇ ਸ੍ਰੀ ਮਹੰਤ ਸਾਹਿਬ ਮਹੰਤ ਰੇਸ਼ਮ ਸਿੰਘ ਜੀ, ਉਹਨਾਂ ਦੀ ਅਗਵਾਈ ਵਿੱਚ ਸਮੁੱਚਾ ਭੇਖ ਕੋਠਾਰੀ ਸਾਹਿਬ, ਸੈਕਟਰੀ ਸਾਹਿਬ, ਪ੍ਰਧਾਨ ਸਾਹਿਬ ਔਰ ਸਾਡੇ ਬਾਬਾ ਬੋਹੜ ਸ਼੍ਰੀਮਾਨ ਮਹੰਤ ਹਾਕਮ ਸਿੰਘ ਜੀ ਮਹਾਰਾਜ ਗੰਡਾ ਸਿੰਘ ਵਾਲਾ, ਜੋ ਸਾਰੇ ਪ੍ਰਬੰਧ ਨੂੰ ਆਪਣੀ ਦੇਖ ਰੇਖ ਹੇਠ ਚਲਾ ਰਹੇ ਨੇ। ਖੜ ਦਰਸ਼ਨ ਸਾਧੂ ਸਮਾਜ ਉਦਾਸੀਨ ਸੰਨਿਆਸੀ ਸਾਰੇ ਮਹਾਂਪੁਰਖ ਇਕੱਤਰ ਹੋਏ ਨੇ। ਸਭ ਦਾ ਧੰਨਵਾਦ। ਬਹੁਤ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਆਏ ਨੇ। ਸੋ ਆਓ ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਿਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।